ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਾਂ ਵਿਚਾਰ ਕਰਨ ਲੱਗੇ ਹਾਂ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜੋ ਦੂਜਾ ਸ਼ਲੋਕ, ਬਿਖਿਅਨ ਸਿਉ ਕਾਹੇ ਰਚਿਓ ਨਿਮਖ ਨ ਹੋਹਿ ਉਦਾਸ। ਕਹੋ ਨਾਨਕ ਭਜ ਹਰਿ ਮਨਾ, ਪਰੈ ਨ ਜਮ ਕੀ ਫਾਸ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਸ਼ਲੋਕ ਦੇ ਵਿੱਚ ਸਾਨੂੰ ਉਪਦੇਸ਼ ਬਖਸ਼ਦੇ ਨੇ ਕਿ ਜਿਹੜੇ ਵਿਸ਼ੇ ਵਿਕਾਰ ਨੇ, ਇਹਨਾਂ ਦੇ ਵਿੱਚ ਤੂੰ ਜੀ ਇੰਨਾ ਮਸਤ ਰਹਿਣਾ, ਗੁਲਤਾਨ ਰਹਿੰਦਾ ਹੈ ਕਿ ਇੱਕ ਨਿਮਖ ਮਾਤਰ ਵੀ ਜਿਹੜਾ ਆਪਣਾ ਚਿੱਤ ਹੈ, ਆਪਣਾ ਮਨ ਜਿਹੜਾ ਹੈ, ਇਹਨਾਂ ਵੱਲੋਂ ਤੂੰ ਹਟਾਉਂਦਾ ਨਹੀਂ। ਇੱਕ ਨਿਮਖ ਸਮਾਂ ਇੰਨਾ ਕੁ ਹੁੰਦਾ, ਜਿਵੇਂ ਆਪਾਂ ਇੱਕ ਵਾਰ ਆਪਣੀਆਂ ਅੱਖਾਂ ਦੀਆਂ ਪਲਕਾਂ ਝਪਕਦੇ ਹਾਂ ਤੇ ਇੱਕ ਨਿਮਖ ਹੋ ਜਾਂਦਾ। ਇੰਨਾ ਸਮਾਂ ਵੀ ਜਿਹੜਾ ਹੈ ਸਾਡਾ ਮਨ ਜਿਹੜਾ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਇਹਨਾਂ ਵਿਸ਼ਿਆਂ ਦੇ ਵੱਲੋਂ ਇੰਨਾ ਕੁ ਸਮਾਂ ਵੀ ਦੂਰ ਨਹੀਂ ਹੁੰਦਾ। ਤੇ ਫਿਰ ਕਿਵੇਂ ਸਾਡਾ ਉਧਾਰ ਹੋਏਗਾ, ਭਲਾ ਕਿਵੇਂ ਹੋਏਗਾ? ਮਹਾਰਾਜ ਤੇ ਕਹਿੰਦੇ, ਕਹੋ ਨਾਨਕ ਭਜ ਹਰਿ ਮਨਾ, ਪਰੈ ਨਾ ਜਮ ਕੀ ਫਾਸ। ਉਹ ਮੇਰੇ ਮਨ, ਤੂੰ ਵਾਹਿਗੁਰੂ ਜੀ ਦਾ ਨਾਮ ਜਪ, ਅਕਾਲ ਪੁਰਖ ਜੀ ਦਾ ਨਾਮ ਜਪ, ਉਸ ਮਾਲਕ ਦੀ ਸਿਫਤ ਸਲਾਹ ਦੇ ਵਿੱਚ ਲੱਗ, ਫਿਰ ਸਾਨੂੰ ਜਿਹੜੀ ਜਮਾਂ ਦੀ ਮਾਰ ਹੈ ਉਹ ਨਹੀਂ ਪਏਗੀ। ਇੱਕ ਨਿਮਖ ਮਾਤਰ ਹੀ ਪਰਮੇਸ਼ਰ ਦੀ ਭਗਤੀ ਵਿੱਚ ਜੇ ਕਿਤੇ ਸਾਡਾ ਚਿੱਤ ਜੁੜ ਜਾਏ ਤੇ ਸਾਡੀ ਕਲਿਆਣਤਾ ਹੋ ਸਕਦੀ ਹੈ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ਼ ਦਿਖਾਏ ਜੀ, ਮਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਹੇ ਖੰਡਾਂ ਬ੍ਰਹਮੰਡਾਂ ਦੇ ਮਾਲਕ ਵਾਹਿਗੁਰੂ, ਇੱਕ ਛਿਨ ਪਲ ਸਾਨੂੰ ਆਪਣੇ ਦਰਸ਼ਨ ਦੇ। ਮਾਲਕ ਦੇ ਦਰਸ਼ਨਾਂ ਤੋਂ ਬਿਨਾਂ, ਉਹਦੀ ਯਾਦ ਤੋਂ ਬਿਨਾਂ ਜਿਹੜੀ ਮੱਤ ਹੈ ਨਾ, ਉਹ ਮਲੀਨ ਹੋ ਜਾਂਦੀ। ਤੇ ਜਦੋਂ ਅੰਦਰੋਂ ਮੱਤ ਮੈਲੀ ਹੋਵੇ, ਮਲੀਨ ਹੋਵੇ, ਤੇ ਫਿਰ ਪਰਮੇਸ਼ਰ ਬਾਰੇ ਤੇ ਕੁਝ ਜਾਣਿਆ ਹੀ ਨਹੀਂ ਜਾ ਸਕਦਾ। ਜੇ ਅੰਦਰ ਮਲ ਭਰੀ ਹੋਈ ਹੈ, ਫਿਰ ਆਪਾਂ ਕਿਵੇਂ ਉਸ ਸੱਚੇ ਗਿਆਨ ਨੂੰ ਪ੍ਰਾਪਤ ਕਰ ਸਕਦੇ? ਸੋ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਬੜੇ ਸਾਵਧਾਨ ਕਰਨਾ ਪਏਗਾ, ਇਕਾਗਰਚਿਤ ਕਰਨਾ ਪਏਗਾ। ਕਿੰਨੇ ਘੰਟੇ ਸਮਾਂ ਸਾਡੇ ਕੋਲੋਂ ਬਤੀਤ ਹੋ ਜਾਂਦਾ ਹੈ। ਰਾਤ ਲੰਘਦੀ ਹੈ, ਦਿਨ ਆਉਂਦਾ ਹੈ। ਰਾਤ ਜੇ ਸੋਵੈ ਦਿਨ ਕਰੈ ਕਾਮ, ਇੱਕ ਖਿਨ ਲੇਹਿ ਨਾ ਹਰਿ ਕੋ ਨਾਮ। ਰਾਤ ਸੌਂ ਕੇ ਲੰਘ ਜਾਂਦੀ, ਦਿਨ ਦੁਨਿਆਵੀ ਕਾਰ ਵਿਹਾਰ ਕਰਦਿਆਂ ਹੋਇਆਂ ਬਤੀਤ ਹੋ ਜਾਂਦਾ। ਰਤਾ ਭਰ ਵੀ ਜਿਹੜਾ ਹੈ, ਜਿਸ ਵਾਸਤੇ ਸਾਨੂੰ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ, ਉਸ ਵੱਲ ਅਸੀਂ ਆਪਣਾ ਧਿਆਨ ਵੀ ਨਹੀਂ ਦਿੰਦੇ। ਸੋ ਨਿਮਖ ਪਲ ਵੀ ਜਿਹੜੀ ਸੁਰਤ ਹੈ, ਉਹ ਮਾਲਕ ਦੇ ਚਰਨਾਂ ਦੇ ਨਾਲ ਨਹੀਂ ਜੁੜਦੀ। ਮਹਾਰਾਜ ਸਾਨੂੰ ਵੇਖੋ ਇਸ ਸ਼ਲੋਕ ਦੇ ਵਿੱਚ ਇਹ ਹਦਾਇਤ ਕਰ ਰਹੇ ਨੇ। ਕਿਤੇ ਆਪਾਂ ਆਪਣੇ ਮਨ ਦੇ ਨਾਲ ਹੀ ਵਿਚਾਰ ਕਰੀਏ ਕਿ 24 ਘੰਟੇ ਦਿਨ ਤੇ ਰਾਤ ਸਾਡੇ ਕੋਲ ਆਉਂਦੇ, ਸਾਡੇ ਕੋਲੋਂ ਸਮਾਂ ਲੰਘ ਜਾਂਦਾ, ਪਰ ਇੱਕ ਰਤਾ ਭਰ ਸਮਾਂ ਵੀ ਅਸੀਂ ਆਪਣੀ ਕਦੇ ਸੁਰਤ ਮਹਾਰਾਜ ਦੇ ਚਰਨਾਂ ਨਾਲ ਨਹੀਂ ਜੋੜੀ। ਸੋ ਇਸ ਕਰਕੇ ਇਹ ਉੱਦਮ ਜ਼ਰੂਰ ਕਰੋ ਕਿ ਇੱਕ ਨਿਮਖ ਭਰ ਅਸੀਂ ਆਪਣੇ ਆਪ ਨੂੰ ਮਹਾਰਾਜ ਦੇ ਚਰਨਾਂ ਨਾਲ ਜੋੜੀਏ। ਤੇ ਜੇ ਇੰਨਾ ਕੁ ਸਮਾਂ ਵੀ ਜੁੜ ਗਏ ਨਾ, ਤੇ ਸਾਡੀ ਕਲਿਆਣਤਾ, ਸਾਡਾ ਭਲਾ ਹੋ ਜਾਣਾ। ਪਰ ਇਹ ਸਤਿਗੁਰੂ ਵਾਹਿਗੁਰੂ ਜੀ ਦੀ ਦਇਆ ਹੋਵੇ ਤਾਂ ਹੀ ਹੈ, ਕਿਉਂਕਿ ਅਸੀਂ ਹੋਰਨਾਂ ਪਾਸੇ ਬਹੁਤ ਦੌੜਦੇ ਹਾਂ, ਸਾਡੀ ਦੌੜ ਭੱਜ ਹੈ। ਜਿਵੇਂ ਸਾਨੂੰ ਘਰ ਪਿਆਰਾ ਲੱਗਦਾ ਹੈ, ਪਰਿਵਾਰ ਪਿਆਰਾ ਲੱਗਦਾ ਹੈ, ਕਾਰੋਬਾਰ ਪਿਆਰਾ ਲੱਗਦਾ ਹੈ, ਇਸ ਵੱਲੋਂ ਸਾਡਾ ਨਿਮਖ ਪਲ ਵੀ ਅਸੀਂ ਕਦੇ ਦੂਰ ਨਹੀਂ ਹੁੰਦੇ। ਘਰੋਂ ਕਦੇ ਅਸੀਂ ਦੂਰ ਨਹੀਂ ਹੋਏ, ਕਾਰੋਬਾਰ ਤੋਂ ਕਦੇ ਦੂਰ ਨਹੀਂ ਹੋਏ। ਉਹ ਹਰ ਵੇਲੇ ਹੀ ਸਾਡੀ ਜਿਹੜੀ ਸੁਰਤ ਹੈ ਉਸ ਵਿੱਚ ਲੱਗੀ ਰਹਿੰਦੀ ਹੈ।
ਹੁਣ ਜਦੋਂ ਆਪਾਂ ਇਸ ਮਾਹੌਲ ਦੇ ਵਿੱਚ ਰਵਾਂਗੇ, ਘਰ ਦੇ ਵਿੱਚ ਆਪਾਂ ਰਹਿ ਰਹੇ ਹਾਂ ਤੇ ਘਰ ਨਾਲ ਜੁੜੇ ਹਾਂ, ਪਰਿਵਾਰ ਵਿੱਚ ਰਹਿ ਰਹੇ ਹਾਂ, ਪਰਿਵਾਰ ਨਾਲ ਜੁੜੇ ਹੋਏ ਹਾਂ, ਕਾਰੋਬਾਰ ਵਿੱਚ ਰਹਿੰਦੇ ਹਾਂ, ਕਾਰੋਬਾਰ ਨਾਲ ਜੁੜੇ ਹੋਏ ਹਾਂ। ਤੇ ਜਦੋਂ ਸਾਡਾ ਮਾਹੌਲ ਭਜਨ ਬੰਦਗੀ ਵਾਲਾ ਬਣ ਜਾਏਗਾ, ਜਦੋਂ ਆਪਾਂ ਉਸ ਘਰ ਦੇ ਵਿੱਚ ਰਹਿਣਾ ਸ਼ੁਰੂ ਕਰ ਦਾਂਗੇ, ਫਿਰ ਕਿਤੇ ਜਾ ਕੇ ਇਹ ਕਿਰਪਾ ਹੋਣੀ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਜ ਸਾਨੂੰ ਇੱਕ ਨਿਮਖ ਪਲ ਆਖਦੇ ਨੇ ਕਿ ਭਾਈ ਤੂੰ ਆਪਣੀ ਸੁਰਤ ਨਹੀਂ ਹਟਾਉਂਦਾ, ਬਹੁਤ ਜੇ ਤੇਰਾ ਜਿਹੜਾ ਮਨ ਹੈ ਨਾ, ਉਹ ਇਹਨਾਂ ਵਿਸ਼ੇ ਵਿਕਾਰਾਂ ਦੇ ਵਿੱਚ ਜਿਹੜਾ ਲੁਭਾਏਮਾਨ ਰਹਿੰਦਾ। ਸੋ ਇਸ ਕਰਕੇ ਮਹਾਰਾਜ ਨੇ ਇਹੀ ਕਿਰਪਾ ਕੀਤੀ ਕਿ ਭਾਈ ਤੂੰ ਸਾਵਧਾਨ ਹੋ, ਸੁਚੇਤ ਹੋ, ਤੇ ਮਨ ਨੂੰ ਇਹ ਉਪਦੇਸ਼ ਹੈ ਕਿ ਮੇਰੇ ਮਨ, ਕਹੋ ਨਾਨਕ ਭਜ ਹਰ ਮਨਾ, ਪਰੈ ਨਾ ਜਮ ਕੀ ਫਾਸ। ਇਹ ਭਜਨ ਬੰਦਗੀ ਸਿਮਰਨ ਦੀ ਬਰਕਤ ਦੇ ਨਾਲ ਹੀ ਫਿਰ ਜਿਹੜੀ ਹੈ ਉਹ ਜਮਾਂ ਦੀ ਮਾਰ ਨਹੀਂ ਪੈਣੀ। ਮਹਾਰਾਜ ਮਨ ਨੂੰ ਸਾਵਧਾਨ ਕਰਦੇ ਨੇ, ਸੁਚੇਤ ਕਰਦੇ ਨੇ ਕਿ ਮੇਰੇ ਮਨਾ, ਤੂੰ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪ। ਸੋ ਮਹਾਰਾਜ ਕਿਰਪਾ ਕਰਨ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਸੋ ਉਹਨਾਂ ਦੇ ਦੂਜੇ ਸ਼ਲੋਕ ਦੀ ਇਸ ਤੁੱਛ ਬੁੱਧੀ ਦੇ ਨਾਲ ਵਿਚਾਰ ਕੀਤੀ ਹੈ। ਸੋ ਸਾਰਿਆਂ ਦੇ ਹਿਰਦੇ ਵਿੱਚ ਸਤਿਗੁਰਾਂ ਦੇ ਬਚਨ ਵਸਣ। ਪਿਆਰ ਸਹਿਤ ਗੁਰਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।